ਭਾਰਤੀ ਸਟੂਡੈਂਟਸ ਪੜ੍ਹਾਈ ਲਈ ਜ਼ਿਆਦਾਤਰ ਕੈਨੇਡਾ ਜਾਂਦੇ ਨੇ। ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਸਤੀਫੇ ਤੋਂ ਬਾਅਦ ਸਟੂਡੈਂਟਸ ਵਿੱਚ ਪੜ੍ਹਾਈ ਨੂੰ ਲੈ ਕੇ ਉਲਝਣਾਂ ਵੱਧ ਗਈਆਂ ਨੇ, ਖਾਸ ਤੌਰ ਤੇ ਉਹਨਾਂ ਲਈ ਜੋ ਕੈਨੇਡਾ ਦੀ ਸਟੂਡੈਂਟਸ ਫਰੈਂਡਲੀ ਇਮੀਗ੍ਰੇਸ਼ਨ ਪਾਲਿਸੀ ਦਾ ਲਾਭ ਮਿਲਣ ਦੀ ਉਮੀਦ ਕਰ ਰਹੇ ਨੇ। ਨਵੀਂ ਸਰਕਾਰ ਆਉਣ ਤੇ ਹੋਰ ਬਦਲਾਅ ਹੋ ਸਕਦੇ ਨੇ, ਇਸ ਲਈ ਸਟੂਡੈਂਟਸ ਨੂੰ ਸੋਚ ਸਮਝ ਕੇ ਅੱਗੇ ਵਧਣ ਦੀ ਲੋੜ ਹੈ। ਕੈਨੇਡੀਅਨ ਸਰਕਾਰ ਨੇ ਅੰਤਰਰਾਸ਼ਟਰੀ ਸਟੂਡੈਂਟਸ ਦੀ ਵਧਦੀ ਗਿਣਤੀ ਤੇ ਰੋਕ ਲਗਾ ਦਿੱਤੀ ਹੈ ਤੇ ਸਟੱਡੀ ਪਰਮਿਟ ਦੀ ਪ੍ਰਕਿਰਿਆ ਨੂੰ ਕੁਝ ਮੁਸ਼ਕਲ ਬਣਾ ਦਿੱਤਾ ਹੈ। ਮੀਡੀਆ ਰਿਪੋਰਟਾਂ ਦੇ ਵਿੱਚ ਇੱਕ ਵਿਦੇਸ਼ੀ ਸਿੱਖਿਆ ਸਲਾਹਕਾਰ ਅਨੁਸਾਰ ਕਿਹਾ ਜਾ ਰਿਹਾ ਕਿ ਇਹ ਨਾ ਸੋਚੋ ਕਿ ਕੈਨੇਡਾ 'ਚ ਦਾਖਲਾ ਲੈਣ ਤੋਂ ਬਾਅਦ ਤੁਹਾਨੂੰ ਇਮੀਗ੍ਰੇਸ਼ਨ ਮਿਲ ਜਾਵੇਗੀ। ਨਾਲ ਹੀ ਜੋ ਵੀ ਵਿਅਕਤੀ ਕੈਨੇਡਾ ਜਾਣਾ ਚਾਹੁੰਦਾ, ਉਸ ਨੂੰ ਵਰਲਡ ਰੈਂਕਿੰਗ ਵਾਲੀਆਂ ਪ੍ਰੀਮੀਅਮ ਯੂਨੀਵਰਸਿਟੀਆਂ ਦੀ ਹੀ ਚੋਣ ਕਰਨੀ ਚਾਹੀਦੀ ਹੈ, ਨਾ ਕਿ ਕਾਲਜਾਂ ਦੀ। ਆਮ ਤੌਰ ਤੇ ਕੈਨੇਡਾ ਵਿੱਚ ਬਹੁਤ ਸਾਰੇ ਭਾਰਤੀ ਸਟੂਡੈਂਟਸ ਕਿਸੇ ਵੀ ਛੋਟੇ ਜਾਂ ਆਮ ਕਾਲਜ ਤੋਂ ਡਿਪਲੋਮਾ, ਸਰਟੀਫਿਕੇਟ ਕੋਰਸ ਕਰਦੇ ਨੇ। ਉਹਨਾਂ ਦਾ ਟੀਚਾ ਇਮੀਗ੍ਰੇਸ਼ਨ ਹੁੰਦਾ, ਪਰ ਹੁਣ ਸਥਿਤੀ ਵੱਖਰੀ ਹੈ। ਦੱਸ ਦਈਏ ਕਿ ਕੈਨੇਡਾ ਵਿੱਚ ਇਸ ਸਮੇਂ 4.2 ਲੱਖ ਤੋਂ ਵੱਧ ਭਾਰਤੀ ਸਟੂਡੈਂਟਸ ਨੇ। 2023 ਵਿੱਚ 2 ਲੱਖ 78 ਲੱਖ ਸਟੂਡੈਂਟਸ ਨੂੰ ਵੀਜ਼ਾ ਮਿਲਿਆ। 2024 ਵਿੱਚ ਇਹ ਗਿਣਤੀ ਘਟ ਕੇ 1 ਲੱਖ 37 ਲੱਖ ਰਹਿ ਗਈ। ਕੈਨੇਡਾ ਵਿੱਚ ਅੰਤਰਰਾਸ਼ਟਰੀ ਸਟੂਡੈਂਟਸ ਲਈ computer science, business, engineering, health science ਦੇ ਪ੍ਰਸਿੱਧ ਕੋਰਸਾਂ ਦੀ ਮੰਗ ਹੈ। ਬਹੁਤ ਸਾਰੇ ਸਟੂਡੈਂਟਸ ਪ੍ਰਾਹੁਣਾਚਾਰੀ ਅਤੇ ਸੈਰ ਸਪਾਟੇ ਵਿੱਚ ਵੀ ਦਾਖਲਾ ਲੈਂਦੇ ਨੇ। ਇਹ ਧਿਆਨ ਵਿੱਚ ਰੱਖਣਾ ਮਹੱਤਵਪੂਰਨ ਹੈ ਕਿ ਕੈਨੇਡਾ ਸਰਕਾਰ ਨੇ ਸਥਾਈ ਨਿਵਾਸ ਦੀ ਗਿਣਤੀ 4.85 ਲੱਖ 2024 ਤੋਂ ਘਟਾ ਕੇ 3.95 ਲੱਖ 2025, ਇਸ ਤੋਂ ਬਾਅਦ 3 ਲੱਖ 80 ਲੱਖ 2026 ਅਤੇ 3 ਲੱਖ 65 ਲੱਖ 2027 ਲਈ ਕਰ ਦਿੱਤੀ ਹੈ, ਜਿਸ ਦਾ ਪਹਿਲਾ ਟੀਚਾ 5 ਲੱਖ ਤੈਅ ਕੀਤਾ ਗਿਆ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬੀਤੇ ਦਿਨ ਹੀ ਅਸਤੀਫੇ ਦਾ ਐਲਾਨ ਕੀਤਾ ਸੀ। ਸੰਸਦ ਦੀ ਕਾਰਵਾਈ ਹੁਣ ਮਾਰਚ ਤੱਕ ਮੁਲਤਵੀ ਰਹੇਗੀ। ਟਰੂਡੋ ਉਦੋਂ ਤੱਕ ਅਹੁਦੇ ਤੇ ਬਣੇ ਰਹਿਣਗੇ ਜਦ ਤੱਕ ਲਿਬਰਲ ਪਾਰਟੀ ਆਪਣਾ ਨਵਾਂ ਨੇਤਾ ਨਹੀਂ ਚੁਣਦੀ। ਇਸ ਦੌਰਾਨ ਕੈਨੇਡਾ ਵਿੱਚ ਇੱਕ ਵੱਡੀ ਤਬਦੀਲੀ ਹੋਣੀ ਲਗਭਗ ਤੈਅ ਹੈ। ਮੰਨਿਆ ਜਾ ਰਿਹਾ ਹੈ ਕਿ ਵਿਰੋਧੀ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰ ਪੋਲੀਵਰ ਨੂੰ ਆਉਣ ਵਾਲੀਆਂ ਚੋਣਾਂ ਵਿੱਚ ਪ੍ਰਧਾਨ ਮੰਤਰੀ ਚੁਣਿਆ ਜਾ ਸਕਦਾ ਹੈ। ਜੇਕਰ ਪੋਲੀਵਰ ਪਾਰਲੀਮੈਂਟ ਵਿੱਚ ਬਹੁਮਤ ਜਿੱਤ ਲੈਂਦੇ ਨੇ ਤਾਂ ਉਹ ਕੈਨੇਡਾ ਦੇ ਪ੍ਰਧਾਨ ਮੰਤਰੀ ਵਜੋਂ ਬਹੁਤ ਹੀ ਸ਼ਕਤੀਸ਼ਾਲੀ ਬਣ ਸਕਦੇ ਨੇ। ਹਾਲਾਂਕਿ ਉਹਨਾਂ ਨੂੰ ਪਾਰਟੀ, ਅਦਾਲਤਾਂ, ਹਾਊਸ ਆਫ ਕਮਾਨਜ਼, ਸੈਨੇਟ, ਵੱਖ-ਵੱਖ ਹਿੱਤ ਸਮੂਹ ਤੇ ਕੈਨੇਡੀਅਨ ਜਨਤਾ ਦੇ ਕੁਝ ਹੱਦ ਤੱਕ ਦਬਾਅ ਦਾ ਸਾਹਮਣਾ ਕਰਨਾ ਪੈ ਸਕਦਾ, ਪਰ ਉਹ ਚੋਣਾਂ ਦਰਮਿਆਨ ਬਹੁਤ ਕੁਝ ਕਰ ਸਕਦੇ ਨੇ। ਪੋਲੀਵਰੇ ਦੀ ਤੁਲਨਾ ਡੋਨਲਡ ਟਰੰਪ ਨਾਲ ਕੀਤੀ ਜਾਂਦੀ ਹੈ। ਪੋਲੀਵਰ ਇੱਕ ਕੱਟੜਪੰਥੀ ਸਿਆਸਤਦਾਨ ਨੇ। ਜੋ ਉਹ ਕਹਿੰਦੇ ਨੇ, ਜਿਸ ਵਿੱਚ ਉਹ ਵਿਸ਼ਵਾਸ ਕਰਦੇ ਨੇ। ਉਹ ਉਮਰ ਭਰ ਕੰਜ਼ਰਵੇਟਿਵ ਰਹੇ ਨੇ। ਟਰੰਪ ਵਾਂਗ ਉਹ ਵੀ ਅਪਰਾਧ ਤੇ ਸਖਤ ਕਾਨੂੰਨਾਂ ਦੇ ਹੱਕ ਵਿੱਚ ਨੇ। ਸਰਕਾਰੀ ਖਰਚ ਤੇ ਟੈਕਸ ਘਟਾਉਣ ਦੀ ਗੱਲ ਕਰਦੇ ਨੇ। 2004 ਤੋਂ ਐਮਪੀ ਨੇ, ਪਰ ਉਹਨਾਂ ਨੇ ਇੱਕ ਕੱਟੜਪੰਥੀ ਦਾ ਅਕਸ ਬਣਾਇਆ। ਉਹ ਪੱਤਰਕਾਰਾਂ ਤੇ ਹਮਲਾ ਕਰਦੇ ਨੇ, ਕੱਟੜਪੰਥੀਆਂ ਨਾਲ ਹਮਦਰਦੀ ਰੱਖਦੇ ਨੇ। ਉਹ ਸੱਭਿਆਚਾਰਕ ਅਤੇ ਸਮਾਜਿਕ ਸੰਘਰਸ਼ ਦੇ ਮੁੱਦਿਆਂ ਤੇ ਵੀ ਬਿਆਨ ਦਿੰਦੇ ਨੇ। ਉਹਨਾਂ ਦੇ ਪ੍ਰਧਾਨ ਮੰਤਰੀ ਬਣਨ ਨਾਲ ਕੈਨੇਡਾ ਵਿੱਚ ਸੱਭਿਆਚਾਰਕ ਅਤੇ ਸਮਾਜਿਕ ਟਕਰਾਅ ਦਾ ਖਤਰਾ ਵੱਧ ਸਕਦਾ ਹੈ।
ਭਾਰਤੀ ਅਮਰੀਕੀ ਕਾਂਗਰਸਮੈਨ ਰਾਜਾ ਕ੍ਰਿਸ਼ਨਾ ਮੂਰਤੀ ਦੀ ਅਗਵਾਈ ਹੇਠ 15 ਸੰਸਦ ਮੈਂਬਰਾਂ ਨੇ ਜਨਵਰੀ ਨੂੰ ਤਾਮਿਲ ਭਾਸ਼ਾ ਤੇ ਵਿਰਾਸਤ ਮਹੀਨਾ ਘੋਸ਼ਿਤ ਕਰਨ ਲਈ ਅਮਰੀਕੀ ਪ੍ਰਤੀਨਿਧ ਸਭਾ ਵਿੱਚ ਇੱਕ ਮਤਾ ਪਾਸ ਕੀਤਾ ਹੈ। ਇਹ ਪ੍ਰਸਤਾਵ ਅਜਿਹੇ ਸਮੇਂ ਪੇਸ਼ ਕੀਤਾ ਗਿਆ ਜਦ ਤਾਮਿਲ ਬੋਲਣ ਵਾਲਿਆਂ ਦਾ ਮੁੱਖ ਤਿਉਹਾਰ ਪੋਂਗਲ ਮਨਾਇਆ ਜਾ ਰਿਹਾ ਹੈ। ਕ੍ਰਿਸ਼ਨਾ ਮੂਰਤੀ ਨੇ ਕਿਹਾ ਕਿ ਇੱਕ ਤਾਮਿਲ ਅਮਰੀਕੀ ਹੋਣ ਦੇ ਨਾਤੇ ਮੈਨੂੰ ਸੰਯੁਕਤ ਰਾਜ ਅਮਰੀਕਾ ਤੇ ਦੁਨੀਆ ਭਰ ਵਿੱਚ ਤਾਮਿਲ ਭਾਸ਼ਾ, ਵਿਰਾਸਤ ਅਤੇ ਸੱਭਿਆਚਾਰ ਦਾ ਸਨਮਾਨ ਕਰਨ ਵਾਲਾ ਇਹ ਦੋ ਪੱਖੀ ਮਤਾ ਪੇਸ਼ ਕਰਨ ਤੇ ਮਾਣ ਹੈ। ਰੋ ਖੰਨਾ ਸਮੇਤ ਪੰਜ ਹੋਰ ਭਾਰਤੀ ਅਮਰੀਕੀ ਕਾਨੂੰਨ ਸਾਜ਼ਾਂ ਨੇ ਇਹ ਪ੍ਰਸਤਾਵ ਪੇਸ਼ ਕੀਤਾ। ਕ੍ਰਿਸ਼ਨਾ ਮੂਰਤੀ ਨੇ ਕਿਹਾ ਕਿ ਅਮਰੀਕਾ ਵੱਖ-ਵੱਖ ਭਾਸ਼ਾਵਾਂ, ਸੱਭਿਆਚਾਰਕ ਵਿਚਾਰਾਂ ਅਤੇ ਪਰੰਪਰਾਵਾਂ ਦਾ ਸੰਗ੍ਰਹਿ ਹੈ। ਮੈਨੂੰ ਉਮੀਦ ਹੈ ਕਿ ਇਹ ਮਤਾ ਅਮੀਰ ਅਤੇ ਵਿਲੱਖਣ ਸੱਭਿਆਚਾਰ ਦੇ ਨਾਲ-ਨਾਲ ਅੱਜ 3.5 ਲੱਖ ਤੋਂ ਵੱਧ ਤਾਮਿਲ ਅਮਰੀਕੀਆਂ ਦੀਆਂ ਸ਼ਾਨਦਾਰ ਪ੍ਰਾਪਤੀਆਂ ਤੇ ਰੋਸ਼ਨੀ ਪਾਵੇਗਾ। ਦੁਨੀਆ ਭਰ ਵਿੱਚ 8 ਕਰੋੜ ਤੋਂ ਵੱਧ ਲੋਕ ਤਾਮਿਲ ਬੋਲਦੇ ਨੇ, ਜੋ ਕਿ ਦੁਨੀਆ ਵਿੱਚ ਸਭ ਤੋਂ ਪੁਰਾਣੀਆਂ ਭਾਸ਼ਾਵਾਂ ਵਿੱਚੋਂ ਇੱਕ ਹੈ। ਤਾਮਿਲ ਅਮਰੀਕਨ ਯੂਨਾਈਟਿਡ PAC ਨੇ ਮਤੇ ਦਾ ਸਵਾਗਤ ਕੀਤਾ ਤੇ ਕਿਹਾ ਕਿ ਇਹ ਤਾਮਿਲ ਲੋਕਾਂ ਦੇ ਅਮੀਰ ਇਤਿਹਾਸ ਅਤੇ ਆਧੁਨਿਕ ਦੁਨੀਆ ਵਿੱਚ ਉਹਨਾਂ ਦੇ ਅਨਮੋਲ ਯੋਗਦਾਨ ਨੂੰ ਉਜਾਗਰ ਕਰਦਾ ਹੈ।